ਬਾਈ ਜੀ, ਮੈਂ ਸੁਣਿਆ ਤੁਸੀਂ ਪੈਸੇ ਡਬਲ ਕਰਕੇ ਦਿੰਦੇ ਹੋ।
ਜਮਾ ਹੀ ਜਮਾ।
ਤੇ ਆ ਕਰਕੇ ਦਿਓ ਫਿਰ ਮੇਰੇ ਪੈਸੇ ਡਬਲ ਆ ਲਓ।
ਬੈਠੋ ਬਾਈ, ਠੰਡ ਰੱਖੋ, ਕਰਾਂਗੇ ਡਬਲ।
ਉਹ ਠੰਡ ਨਹੀਂ ਭਰਾਵਾ, ਮੇਰੇ ਪੈਸੇ ਡਬਲ ਕਰਕੇ ਦੇ, ਮੈਂ ਬਹੁਤ ਦੂਰੋਂ ਆਇਆਗਾ।
ਬਾਈ ਬੈਠੋ ਤਾਂ ਸਹੀ, ਕਰਾਂਗੇ, ਡਬਲ ਕਰਾਂਗੇ, ਬੈਠੋ ਤਾਂ ਸਹੀ ਤੁਸੀਂ।
ਬਹਿ ਤਾਂ ਜਾਣਾ ਭਰਾਵਾ, ਮੇਰੇ ਪੈਸੇ ਡਬਲ ਕਰਕੇ ਦੇ ਪਹਿਲਾਂ। ਮੈਂ ਤਾਂ
ਬਾਈ ਦੇਖੋ, ਡਬਲ ਹੁੰਦੇ ਆ। ਕੱਲ ਦੇਖੋ, ਅਸੀਂ ਕੱਲ ਵੀ ਡਬਲ ਕੀਤੇ ਆ, 16 ਸਕਿੰਟਾਂ 'ਚ ਪੈਸੇ ਡਬਲ ਕੀਤੇ ਆ।
ਉਹ ਭਰਾਵਾ, ਮੇਰੇ ਤਾਂ ਤੂੰ 1 ਮਿੰਟ 'ਚ ਡਬਲ ਕਰ ਦੇ, ਕਰ ਦੇ, ਪਰ ਮੈਨੂੰ ਦੇ ਦੇ।
ਕਰਦਾ ਬਾਈ, ਕਰਦਾ ਕਰਦਾ। ਆਹ ਦੇਖੋ ਤੁਸੀਂ, ਮਾੜਾ ਠੰਡ ਰੱਖੋ, ਆਹ ਦੇਖੋ।
ਬਾਈ ਜੀ, ਠੰਡ ਨਹੀਂ ਰੱਖਣੀ, ਇਹਦੇ ਨਾਲ ਦੀ ਇੱਕ ਗੁੱਟੀ ਮੈਨੂੰ ਹੋਰ ਦੇ ਦਿਓ ਤੇ ਮੈਂ ਜਾਵਾਂ।
ਮੈਂ ਤੁਹਾਨੂੰ ਦੇ ਕੇ ਭੇਜੂੰਗਾ, ਚਿੰਤਾ ਨਾ ਕਰੋ, ਬੈਠੋ ਤੁਸੀਂ ਪਹਿਲਾਂ। ਤੁਸੀਂ ਆਹ ਦੇਖੋ, ਦੋ ਨਹੀਂ, ਇਹ ਤੋਂ ਵੱਧ ਦਵਾਂਗੇ ਬਾਈ, ਮੇਰੀ ਗੱਲ ਤਾਂ ਸੁਣੋ।
ਉਹ ਬਾਈ ਯਾਰ, ਚਿੰਤਾ ਦੱਸ ਯਾਰ, ਗਰਮੀ 'ਚ ਹੁਣ ਮੈਂ ਇੰਨੀ ਦੂਰੋਂ ਆਇਆਗਾ।
ਆਹ ਦੇਖੋ, ਅਸੀਂ ਕੱਲ ਮਾਰਕੀਟ ਦੇ ਵਿੱਚ ਇੱਕ ਟ੍ਰੇਡ ਲਈ ਸੀਗੀ।
ਉਹ ਭਰਾਵਾ, ਪੈਸੇ ਡਬਲ ਕਰ ਦੇ ਬਸ, ਜੇ ਮਰਜ਼ੀ ਕਰ ਲਈ।
ਬਾਈ ਪਤਾ ਕੀ ਹੁੰਦਾ, ਇੱਕੋ ਦਮ ਪੈਸੇ ਡਬਲ ਨਹੀਂ ਹੁੰਦੇ, ਤੁਸੀਂ ਬੈਠੋ ਆਰਾਮ ਨਾਲ। ਇਹ ਸਾਡੀ ਆਪਣੀ ਟ੍ਰੇਨਿੰਗ ਹੁੰਦੀ ਆ, ਇੱਕੋ ਦਮ ਪੈਸਾ ਕਿਤੇ ਡਬਲ ਨਹੀਂ ਹੁੰਦਾ।
ਬਈ ਆ ਸਕਰੀਨਸ਼ਾਟ ਦਾ ਮੈਂ ਕੀ ਕਰਨਾ ਇਹਦੇ ਵਿੱਚ? ਕੀ ਇਹ 'ਚ ਕੀ ਦੇਖੂੰਗਾ?
ਇਹ ਸਕਰੀਨਸ਼ਾਟ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਵੀ ਪੈਸੇ ਬਾਈ ਤੁਸੀਂ ਅਸਲ 'ਚ ਕਰਕੇ ਦਿਖਾਵਾਂਗੇ ਤੁਹਾਨੂੰ ਜਦੋਂ ਸਾਡੇ ਕੋਲ ਆਓਗੇ।
ਸਕਰੀਨਸ਼ਾਟ ਤਾਂ ਜਿੱਥੋਂ ਮਰਜ਼ੀ ਫੋਟੋਸ਼ਾਪ 'ਚ ਜਾ ਕੇ ਐਡਿਟ ਕਰ ਦਿਓ ਉਹਨੂੰ। ਬਾਈ ਜੀ, ਫਿਰ ਇਹਦੇ ਵਿੱਚ ਕੀ ਆ ਸਕਰੀਨਸ਼ਾਟ ਦੇ ਇਹੋ ਜਿਹਾ?
ਇਹ ਸਕਰੀਨਸ਼ਾਟ 'ਚ ਅਸੀਂ ਦੇਖੋ, ਆ ਦੇਖੋ, ਧਿਆਨ ਨਾਲ ਦੇਖੋ ਤੁਸੀਂ, ਅਸੀਂ 2 ਰੁਪਏ ਤੇ ਇੱਕ ਚੀਜ਼ ਲਈ ਸੀ, 2 ਰੁਪਏ 5 ਪੈਸੇ ਤੇ 16 ਸਕਿੰਟਾਂ 'ਚ 4 ਰੁਪਏ ਦੇ ਵੇਚੀ ਆ, ਤਾਂ ਪੈਸੇ ਡਬਲ ਹੋਏ ਨੇ। ਅਸੀਂ ਕੱਲ ਵੀ ਕੀਤੇ ਨੇ ਡਿੱਗਦੀ ਮਾਰਕੀਟ 'ਚ, ਤੁਹਾਨੂੰ ਵੀ ਕਰਨੇ ਸਿਖਾਵਾਂਗੇ, ਪਰ ਥੋੜਾ ਜਿਹਾ ਤੁਹਾਨੂੰ ਟਾਈਮ ਤਾਂ ਦੇਣਾ ਪੈਣਾ ਚੀਜ਼ਾਂ ਨੂੰ।
ਉਹ ਬਾਈ ਜੀ, ਮੈਂ ਉਹੀ ਕਹਿਣਾ, ਸਕਰੀਨਸ਼ਾਟ ਤੇ ਜਾਂ ਮਰਜ਼ੀ ਕਰਦਾ ਮੈਂ ਐਡਿਟ ਕਰਕੇ ਤੁਹਾਨੂੰ ਲਿਆ ਦੂੰ ਵੀ ਆਹ ਕਰਤੇ ਜੀ, ਆ ਲਓ।
ਮੈਂ ਤੁਹਾਨੂੰ ਅਸਲ 'ਚ ਕਰਕੇ ਦਿਖਾਵਾਂਗੇ ਬਾਈ ਜੀ, ਅਸਲ 'ਚ ਕਰਕੇ ਦਿਖਾਵਾਂਗੇ ਜਦੋਂ ਸਾਡੇ ਕੋਲ ਆਓਗੇ।
ਫਿਰ ਕਰੋਗੇ ਕਿਵੇਂ ਬਿਨਾਂ ਤਾਂ ਦੱਸੋ। ਆ ਤਾਂ ਮੇਰੇ ਆ ਪੈਸੇ ਪੈ ਕਰ ਦਿਓ, ਮੈਂ ਤੁਹਾਨੂੰ ਫੇਰ ਗਏ ਨਾ।
ਆਪਣੀ ਬਾਈ ਟ੍ਰੇਨਿੰਗ ਹੁੰਦੀ ਆ ਇੱਕ ਮਹੀਨੇ ਦੀ, ਉਹਦੇ ਵਿੱਚ ਪਹਿਲਾਂ ਤੁਸੀਂ ਆਓਗੇ ਸਾਡੇ ਕੋਲ, 3 ਹਫ਼ਤੇ ਤੁਹਾਨੂੰ ਪੂਰਾ ਸਿਖਾਵਾਂਗੇ ਚੰਗੀ ਤਰ੍ਹਾਂ ਵੀ ਭਾਈ ਕੀ ਕਰਨਾ, ਕਿਵੇਂ ਨਹੀਂ ਕਰਨਾ। ਇੱਕ ਹਫ਼ਤਾ ਜਿਹੜਾ ਸਕਰੀਨਸ਼ਾਟ ਤੁਸੀਂ ਕਹਿੰਦੇ ਹੋ, ਤੁਹਾਨੂੰ ਅਸਲ 'ਚ ਕਰਕੇ ਦਿਖਾਵਾਂਗੇ। ਜਦੋਂ ਸਾਡੇ ਕੋਲ ਉਹ ਬੈਠੋਗੇ, ਅਸੀਂ ਵੀ ਟ੍ਰੇਡ ਕਰਾਂਗੇ, ਤੁਸੀਂ ਵੀ ਕਰੋਗੇ, ਉਦੋਂ ਤੁਸੀਂ ਵੀ ਪੈਸੇ ਕਮਾਓਗੇ, ਅਸੀਂ ਵੀ ਕਮਾਵਾਂਗੇ।
ਹੁਣ ਮੈਨੂੰ ਇੱਕ ਮਹੀਨੇ ਦੀ ਕਲਾਸ ਲਾਉਣੀ ਪੈਣੀ ਇਹਦੇ ਵਾਸਤੇ?
ਬਾਈ ਲਾਉਣੀ ਪੈਣੀ ਆ ਤਾਂ।
ਕੀ ਕਰਨਾ ਪਊਗਾ ਫਿਰ ਮੈਨੂੰ ਉਹਦੇ ਵਾਸਤੇ?
ਬਸ ਕੁਛ ਨਹੀਂ, ਤੁਸੀਂ ਆ ਜਾਓ, ਕਰਦਾ ਕੋਰਸ ਜੁਆਇਨ ਕਰੋ। ਆਪਣਾ ਕੋਰਸ ਲਗਭਗ ਅਗਲੇ ਹਫਤੇ ਸਟਾਰਟ ਹੋ ਰਿਹਾ ਹੈਗਾ ਸੋਮਵਾਰ ਤੋਂ। ਤੁਸੀਂ ਰਜਿਸਟ੍ਰੇਸ਼ਨ ਕਰਾਉਣੀ ਆ ਤੇ ਅਗਲੇ ਹਫਤੇ ਸਟਾਰਟ ਕਰ ਲਓ। ਇੱਕ ਮਹੀਨਾ ਦਾ ਬਾਈ ਤੁਹਾਨੂੰ ਦੇਣਾ ਪੈਣਾ। ਇੱਕ ਮਹੀਨਾ ਦਓਗੇ, ਸਿੱਖੋਗੇ, ਉਦੋਂ ਬਾਅਦ ਫਿਰ ਚਾਹੇ ਹਰ ਤੀਜੇ ਮਹੀਨੇ ਪੈਸੇ ਡਬਲ ਕਰੀ ਜਾਇਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਹੋ ਜਾਣਗੀਆਂ ਇਹਦੇ ਨਾਲ ਦੀ, ਕਿੰਨੀ ਹੋ ਜਾਣਗੀਆਂ, ਪੂਰੀ ਪੱਕੀ।
ਇਹਦੇ ਨਾਲ ਦੀਆਂ। ਪੱਕੀ ਗੱਲ ਆ ਜਮਾ?
ਆਹ ਪੈਸੇ ਬਾਈ ਤੁਸੀਂ ਰੱਖੋ, ਆਹ ਪੈਸੇ ਤਾਂ ਤੁਹਾਡੇ ਦੇਖਣ ਵਾਲਿਆਂ ਨੂੰ ਦੇ ਦਾਂਗੇ। ਜਿਹੜਾ ਬੰਦਾ ਸਾਡੀ ਵੀਡੀਓ ਨੂੰ ਲਾਈਕ ਕਰੂਗਾ, ਕਮੈਂਟ ਕਰੂਗਾ, ਸ਼ੇਅਰ ਕਰੂਗਾ, ਉਹਨਾਂ ਚੋਂ ਅਸੀਂ ਕੁਝ ਮੈਂਬਰ ਸਿਲੈਕਟ ਕਰਾਂਗੇ ਤੇ ਉਹਨਾਂ ਨੂੰ ਅਸੀਂ ਪੈਸੇ ਵੰਡਾਂਗੇ ਆਹ ਮਹੀਨੇ ਦੇ ਐਂਡ ਤੇ।
ਆਹ ਵਾਲੇ ਇੰਨੇ ਪੈਸੇ?
ਹਾਂਜੀ ਹਾਂ, ਜਮਾ।
ਹਾਂ ਲਓ ਜੀ, ਆਹ ਇੰਨੇ ਪੈਸੇ ਤੁਹਾਨੂੰ ਜਿਹੜਾ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਕਮੈਂਟ ਕਰੂਗਾ ਨੀਚੇ, ਤੇ ਬਾਈ ਕਹਿੰਦਾ ਵੀ ਤਿੰਨ ਬੰਦਿਆਂ ਨੂੰ, ਹਨਾ, ਤਿੰਨ ਜਣਿਆਂ ਨੂੰ 5-5 ਹਜ਼ਾਰ ਰੁਪਈਆ ਤੁਹਾਨੂੰ ਇੱਥੇ ਇਨਾਮ ਵਜੋਂ ਦਿੱਤਾ ਜਾਊਗਾ।
ਤਿੰਨ ਜਾਣੇ ਨੂੰ 5-5 ਹਜ਼ਾਰ ਦੇ ਇਨਾਮ ਦੇਣੇ।
ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰਨਾ ਬਈ ਸਾਰਾ ਕੁਝ।
ਇੱਥੇ ਸਿਖਾਉਂਦੇ ਆ। ਦੇਖੋ, ਆਹ ਹੁੰਦਾ ਬਾਈ ਚਾਰਟ ਜਿਹਦੇ ਆਪਾਂ ਸਿਖਾਉਂਦੇ ਆ ਸਾਰਾ ਕੁਝ।
ਅੱਛਾ।
ਇਹ 'ਚ ਆਪਾਂ ਸਾਰਾ ਦੱਸਦੇ ਆ ਵੀ ਕਦੋਂ ਤੁਸੀਂ ਕੋਈ ਚੀਜ਼ ਲੈਣੀ ਆ, ਕਦੋਂ ਵੇਚਣੀ ਆ, ਕਿੰਨਾ ਕੁ ਰਿਸਕ ਲੈਣਾ, ਸਾਰਾ ਕੁਝ ਪਤਾ ਲੱਗਦਾ। ਫੇਰ ਹੁੰਦੇ ਨੇ ਬਾਈ ਪੈਸੇ ਡਬਲ, ਆਏ ਨਹੀਂ ਹੁੰਦੇ।
ਅੱਛਾ ਬਈ, ਇਹਨਾਂ ਤੋਂ ਕਿਵੇਂ ਪਤਾ ਲੱਗੂ ਫਿਰ ਆਹ ਲੈਣਾ ਹੀ ਹੈ ਤੂੰ?
ਫਿਰ ਇਹ ਸਾਰਾ ਸਿਖਾਉਂਦੇ ਆ ਬਾਈ, ਤਾਂ ਹੀ ਤਾਂ ਉਹ ਮਹੀਨਾ ਲੱਗਦਾ ਆਪਣਾ। ਉਹ ਇੱਕ ਮਹੀਨੇ 'ਚ ਪੂਰਾ ਪਤਾ ਲੱਗਦਾਗਾ।
ਇੱਕ ਮਹੀਨੇ 'ਚ ਪੂਰਾ ਸਿੱਖ ਜਾਗੇ?
ਇੱਕ ਮਹੀਨੇ 'ਚ ਪੂਰਾ ਸਿੱਖ ਜਾਂਦਾ ਬੰਦਾ।
ਅੱਛਾ, ਮੁੰਡੇ ਵੀ ਸਿੱਖਣ ਆਏ ਜਿਹੜੇ ਆ ਬੈਠੇ ਸਾਰੇ?
ਆਹ ਮੁੰਡੇ ਵੀ ਸਿੱਖਣ ਆਏ ਨੇ, ਦੇਖੋ।
ਅੱਛਾ, ਤੇ ਆਹ ਮੁੰਡੇ ਵੀ ਸਾਰੇ ਸਿੱਖਣ ਵਾਲੇ ਬਈ ਜੀ, ਇੱਕ ਮਹੀਨੇ ਦੇ ਵਿੱਚ ਪੂਰਾ ਟ੍ਰੇਨਡ ਕਰ ਦਿਓਗੇ?
ਜਮਾ ਹੀ ਜਮਾ। ਕੋਈ ਵੀ ਉਮਰ ਦਾ ਬੰਦਾ, ਜਮਾ ਪਿਓਰ ਪੰਜਾਬੀ ਚ ਹੋਊਗਾ ਆਪਣੇ ਕੋਲ, ਕੋਈ ਵੀ ਉਮਰ ਦਾ ਬੰਦਾ ਸਿੱਖ ਸਕਦਾ ਆਪਣੇ ਕੋਲ।
ਬਈ ਮੈਂ ਅੱਛਾ ਬਈ, ਕੱਲ ਜਿਵੇਂ ਸ਼ੇਅਰ ਮਾਰਕੀਟ ਡਿੱਗ ਪਈ ਸੀਗੀ, ਨੁਕਸਾਨ ਤਾਂ ਲੋਕਾਂ ਦਾ ਵਾਹਵਾ ਹੁੰਦਾ ਫਿਰ ਇਹਦੇ ਵਿੱਚ?
ਬਾਈ ਆਪਣਾ ਨੁਕਸਾਨ ਨਹੀਂ ਹੁੰਦਾ, ਆਪਾਂ ਕੀ ਹੁੰਦਾਗਾ, ਉਹ ਇਨਵੈਸਟਰਾਂ ਦਾ ਨੁਕਸਾਨ ਹੁੰਦਾਗਾ। ਆਪਾਂ ਜਦੋਂ ਡੇਲੀ ਦਾ ਡੇਲੀ ਕੰਮ ਕਰਦੇ, ਮੈਂ ਤੁਹਾਨੂੰ ਦਿਖਾਇਆ ਤਾਂ ਹੈਗਾ ਵੀ ਕੱਲ ਵੀ ਇਸ ਤਾਂ ਪੈਸੇ ਬਣਾਏ ਨੇਗੇ। ਜਿਹੜਾ ਬੰਦਾ ਇੰਟਰਾਡੇ ਕਰਦਾ ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹ ਬਾਏ 'ਚ ਵੀ ਪੈਸੇ ਕਮਾਉਂਦਾ, ਸੈੱਲ 'ਚ ਵੀ ਕਮਾਉਂਦਾ।
ਇਹ ਮੈਨੂੰ ਲੱਗਦਾ ਨੌਲੇਜ ਤੋਂ ਬਿਨਾਂ ਕੰਮ ਵੀ ਨਹੀਂ ਕਰਨਾ ਚਾਹੀਦਾ, ਨੁਕਸਾਨ ਤਾਂ ਬਹੁਤ ਹੁੰਦਾ ਇਹਦੇ ਵਿੱਚ ਜੇ ਤੁਹਾਨੂੰ ਨੌਲੇਜ ਨਹੀਂ ਤਾਂ ਨਾ।
ਨਹੀਂ ਕਰ ਸਕਦਾ ਬਈ, ਨਹੀਂ ਕਰ ਸਕਦਾ, ਕੋਈ ਫਾਇਦਾ ਨਹੀਂ, ਜਮਾ ਹੀ ਜਮਾ।
ਤਾਂ ਜੇ ਤੁਹਾਨੂੰ ਨੌਲੇਜ ਨਹੀਂ ਤਾਂ ਉਹ ਤੋਂ ਬਿਨਾਂ ਤੁਸੀਂ ਇਹਦੇ ਵਿੱਚ ਪੈਸੇ ਇਨਵੈਸਟ ਵੀ ਨਾ ਕਰੋ, ਪ੍ਰੋਪਰ ਕਲਾਸਾਂ ਲਗਾਇਓ। ਤੇ ਮੁੰਡੇ ਬੈਠੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆ ਮਾੜਾ ਦਿਓ ਬਾਈ ਜੀ, ਲੋਕਲ ਹੀ ਹੋਣਾ ਤੁਸੀਂ ਕਿਹੜੀ ਜਗ੍ਹਾ ਤੋਂ?
ਇਹ ਸਰ ਜਗਰਾਉਂ ਤੋਂ ਆਉਂਦੇ ਜੀ।
ਜਗਰਾਉਂ ਤੋਂ ਇੰਨੀ ਦੂਰ ਇੱਥੇ ਆਏ ਨੇ?
ਹਾਂਜੀ।
ਅੱਛਾ, ਕਿੱਦਾਂ ਦਾ ਬਾਈ ਵਧੀਆ ਸਮਝਾਉਂਦੇ ਹੈਗੇ, ਕਿੱਦਾਂ ਦਾ ਸਿੱਖਦੇ ਹੋ ਇੱਥੇ ਤੁਸੀਂ?
ਨਹੀਂ, ਵਧੀਆ ਕਰਾ ਰਹੇ ਨੇ ਜੀ, ਮਤਲਬ ਜਿਹੜਾ ਕੁਛ ਸਮਝਾ ਰਹੇ ਨੇ ਉਹ ਸਾਰਾ ਸਮਝ ਵੀ ਲੱਗ ਰਿਹਾ ਸਾਨੂੰ ਕਿ ਮਤਲਬ ਹੁਣ ਅਸੀਂ ਪੈਸੇ ਲਾ ਰਹੇ ਹਾਂ ਅਤੇ ਪੈਸੇ ਕਮਾ ਵੀ ਰਹੇ ਹਾਂ।
ਅੱਛਾ, ਕਮਾ ਵੀ ਰਹੇ ਹੋ।
ਹਾਂਜੀ।
ਆ ਦੇਖ ਲਓ, ਛੋਟੀ ਛੋਟੀ ਉਮਰ ਦੇ ਵਿੱਚ ਆ ਮੁੰਡੇ ਜਿਹੜੇ ਬੈਠੇ ਪੈਸੇ ਕਮਾਈ ਜਾਂਦੇ ਆ। ਤੁਸੀਂ ਕਿਹੜੀ ਜਗ੍ਹਾ ਤੋਂ ਬਾਈ?
ਅਸੀਂ ਵੀ ਜਗਰਾਉਂ ਤੋਂ ਹੀ ਆਏ ਹਾਂ।
ਅੱਛਾ, ਜਗਰਾਉਂ ਤੋਂ ਹੀ ਆਉਂਦੇ।
ਜਗਰਾਉਂ ਤੋਂ ਹੀ ਆਉਂਦੇ ਹਾਂ ਇੱਥੇ।
ਅੱਛਾ, ਕਿੱਦਾਂ ਦਾ ਲੱਗਦਾ ਇੱਥੇ ਬਾਈ? ਵਧੀਆ ਕਲਾਸ ਵਗੈਰਾ ਜਿਹੜੀ ਵਧੀਆ ਲੱਗਦੀ ਆ?
ਹਾਂਜੀ, ਵਧੀਆ ਲਵਾ ਰਿਹਾ ਕਲਾਸ, ਹਾਂਜੀ, ਬਹੁਤ ਸਮਝ ਆ ਰਿਹਾ ਹੁਣ ਤਾਂ ਜੀ।
ਸਹੀ ਸਮਝਾਉਂਦੇ ਹੈਗੇ?
ਹਾਂਜੀ, ਹੁਣ ਤਾਂ ਵਧੀਆ ਸਮਝਾ।
ਤੁਸੀਂ ਵੀਰੇ?
ਰਾਮਪੁਰਾ ਫੂਲ ਤੋਂ ਜੀ।
ਰਾਮਪੁਰਾ ਫੂਲ ਤੋਂ। ਅੱਛਾ, ਕਿੱਦਾਂ ਸਮਝਾਉਂਦੇ, ਸਮਝ ਆਉਂਦਾ ਸਾਰਾ ਕੁਝ ਇੱਥੇ?
ਹਾਂਜੀ ਹਾਂਜੀ, ਬਹੁਤ ਵਧੀਆ ਸਮਝਾਉਂਦੇ ਸਰ। ਸਮਝ ਲੱਗਦਾ।
ਅੱਛਾ, ਪੈਸੇ ਕਮਾਏ ਵੀ ਆ ਹੁਣ ਤੱਕ ਤੁਸੀਂ ਇਹਦੇ ਵਿੱਚੋਂ?
ਹਾਂਜੀ, ਹਜੇ ਲਾਏ ਨਹੀਂ ਹੈਗੇ ਵੈਸੇ, ਇਨਵੈਸਟ ਹੀ ਕਰੇ ਜੀ।
ਅੱਛਾ,
ਸਿੱਖ ਰਹੇ ਹਲੇ, ਦੁਬਾਰਾ ਲਾਵਾਂਗੇ।
ਅੱਛਾ, ਤੇ ਆ ਮੁੰਡੇ ਦੇਖੋ ਜਿਹੜੇ ਇੱਥੇ ਸਪੈਸ਼ਲ ਸਿੱਖਣ ਵਾਸਤੇ ਵੀ ਆਉਂਦੇ ਆ। ਤੇ ਬਾਈ ਜੀ, ਮੰਨ ਲਓ ਜੇ ਕਿਸੇ ਨੇ ਤੁਹਾਡੇ ਕੋਲੇ ਆਉਣਾ ਵੀ ਹੈ ਇੱਥੇ ਹਨਾ, ਕਿੰਨੇ ਕਿੰਨੇ ਟਾਈਮ ਦੀ ਜਿਹੜੀ ਕਲਾਸ ਹੁੰਦੀ ਹੈ ਤੇ ਕਿੰਨੇ ਕੁ ਬੈਚ ਜਿਹੜੇ ਆਪਣੇ ਲੱਗਦੇ?
ਇਹ ਬਾਈ 1.5 ਘੰਟੇ ਦੀ ਕਲਾਸ ਹੁੰਦੀ ਆ ਆਪਣੀ। ਜਿਹੜਾ ਆਪਣਾ ਅਗਲਾ ਬੈਚ ਆ ਸੋਮਵਾਰ ਤੋਂ ਸਟਾਰਟ ਹੋਣਾਗਾ। 1.5 ਘੰਟੇ ਦੀ ਕਲਾਸ ਹੁੰਦੀ ਹੈ, ਧਨੌਲਾ ਰੋਡ ਤੇ ਆਪਣਾ ਆਫਿਸ ਆ, ਠੀਕ ਆ। ਤੇ ਪਹਿਲਾ ਬੰਦਾ ਰਜਿਸਟ੍ਰੇਸ਼ਨ ਕਰਾ ਸਕਦਾ ਤੇ ਉਦੋਂ ਬਾਅਦ ਕਲਾਸਾਂ ਸਟਾਰਟ ਕਰ ਸਕਦਾ।
ਟਾਈਮਿੰਗ ਕੀ ਰਹਿੰਦੀ ਹੈ ਇਹਦੀ ਫਿਰ ਆਪਣੀ ਕਲਾਸ ਦੀ?
ਟਾਈਮਿੰਗ ਸਵੇਰ ਦੀ ਹੁੰਦੀ ਆ ਵੀ 7:45 ਤੋਂ ਲੈ ਕੇ 9:15।
ਅੱਛਾ,
ਦੋ ਬੈਚ ਹੁੰਦੇ ਨੇ, ਇੱਕ ਸ਼ਾਮ ਨੂੰ ਹੁੰਦਾ ਗਾ ਆਪਣਾ 4 ਤੋਂ ਲੈ ਕੇ 5:30 ਦਾ, ਇੱਕ 7:45 ਤੋਂ ਲੈ ਕੇ 9:15।
ਇਹ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਆ ਆਨਲਾਈਨ ਕਰਦੇ ਹੋ ਜਾਂ ਕਿੱਦਾਂ ਇਹ?
ਆਨਲਾਈਨ ਵੀ ਕਰ ਸਕਦਾ, ਆ ਕੇ ਵੀ ਕਰ ਸਕਦਾ ਬੰਦਾ।
ਤੇ ਆਪਣਾ ਆਫਿਸ ਕਿੱਥੇ ਹੈ ਬਾਈ ਜੀ, ਲੋਕੇਸ਼ਨ ਕੀ ਹੈ ਆਪਣੀ?
ਇਹ ਆਪਣਾ ਧਨੌਲਾ ਰੋਡ ਤੇ ਟ੍ਰੇਡਰ ਟੂ ਇਨਵੈਸਟਰ ਨਾਮ ਤੋਂ।
ਇਹ ਧਨੌਲਾ ਰੋਡ ਤੇ, ਅੱਛਾ, ਤੇ ਧਨੌਲਾ ਰੋਡ ਤੇ ਆਪਾਂ ਖੜੇ ਹਾਂ ਬਾਈ ਜੀ। ਜਿਨ੍ਹਾਂ ਨੇ ਵੀ ਟ੍ਰੇਡਿੰਗ ਬਾਰੇ ਜਿਹੜਾ ਸਿੱਖਣਾ ਹੈਗਾ ਹਨਾ, ਜਿਨ੍ਹਾਂ ਨੇ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਇਨਵੈਸਟ ਕਰਨੇ ਹੁੰਦੇ ਆ, ਕਿਉਂਕਿ ਜੇ ਤੁਹਾਨੂੰ ਪ੍ਰੋਪਰ ਜਾਣਕਾਰੀ ਹੈ ਨਾ ਤਾਂ ਤੁਸੀਂ ਲੱਖਾਂਪਤੀ ਵੀ ਬਣ ਸਕਦੇ ਹੋ, ਕਿਉਂਕਿ ਇਹਦੇ ਵਿੱਚ ਪੈਸੇ ਧਿਆਨ ਰੱਖਣਾ ਪੈਂਦਾ ਕਿਹੜੀ ਚੀਜ਼ ਵੱਧਦੀ ਘਟਦੀ ਹੈ ਨਾ ਬਾਈ ਜੀ।
ਬਿਲਕੁਲ ਹੀ ਬਿਲਕੁਲ ਬਾਈ, ਬਿਨਾਂ ਜਾਣਕਾਰੀ ਤੋਂ ਕੋਈ ਹੋ ਨਹੀਂ ਸਕਦਾ ਬਈ ਪੈਸੇ ਭਾਵੇਂ
ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ ਕਿਹਦੇ ਪੈਸੇ ਲਾਉਣੇ ਤੁਸੀਂ ਨਾ। ਅੱਛਾ ਬਾਈ, ਮੰਨ ਲਓ ਚੀਜ਼, ਮਤਲਬ ਬਹੁਤ ਚੀਜ਼ਾਂ ਹੁੰਦੀਆਂ ਸ਼ੇਅਰ ਮਾਰਕੀਟ ਦੇ ਵਿੱਚ, ਆਹ ਚੀਜ਼ ਖਰੀਦ ਲਓ, ਇਹਨਾਂ ਨੂੰ ਸਾਰੀ ਜਾਣਕਾਰੀ ਵੀ ਦੱਸ ਦਿਓ ਵੀ ਆਹ ਚੀਜ਼ ਤੇ ਪੈਸੇ ਤੁਸੀਂ ਇਨਵੈਸਟ ਕਰੋ, ਇਹਦੇ ਵਧਣਗੇ, ਇਹਦੇ ਘਟਣਗੇ,
ਸਾਰਾ ਪਤਾ ਲੱਗਦਾ ਜਮਾ, ਇਹਨਾਂ ਨੂੰ ਪਤਾ ਹੁੰਦਾ ਬਈ ਜਮਾ ਜਮਾ ਉਹਨਾਂ ਨੂੰ ਪਤਾ ਹੁੰਦਾ ਵੀ ਕਦੋਂ ਚੀਜ਼ ਲੈਣੀ ਆ, ਕਿੰਨਾ ਕੁ ਟਾਈਮ ਰੱਖਣੀ ਆ, ਸਾਰਾ ਕੁਝ ਪਤਾ ਹੁੰਦਾ ਉਹਨਾਂ ਨੂੰ।
ਸਾਰੀ ਜਾਣਕਾਰੀ ਦੇ ਦੇਣਾ।
ਬਿਲਕੁਲ ਹੀ ਬਿਲਕੁਲ।
ਤੇ ਸਾਰੀ ਜਾਣਕਾਰੀ ਬਾਈ ਨੂੰ ਇੱਥੇ ਦੱਸਦੇ ਆ। ਤੇ ਬਾਈ ਉਹਨਾਂ ਦਾ ਜਿਹੜਾ ਨੰਬਰ ਆਪਾਂ ਉਹ ਵੀ ਨੀਚੇ ਲਿਖਾਂਗੇ, ਜਿਨ੍ਹਾਂ ਨੇ ਵੀ ਇਹਨਾਂ ਨਾਲ ਸੰਪਰਕ ਕਰਨਾ, ਘਰੇ ਬੈਠੇ ਜਿਨ੍ਹਾਂ ਨੇ ਪੈਸੇ ਆਪਦੇ ਕਮਾਉਣੇ ਆ ਬੈਠ ਕੇ, ਮਤਲਬ ਇਹ ਤਾਂ ਘਰੇ ਬੈਠੇ ਆਰਾਮ ਨਾਲ ਬੰਦਾ ਕੰਮ ਕਰ ਸਕਦਾ ਨਾ।
ਘਰੇ ਬਹਿ ਕੇ ਕਮਾ ਸਕਦਾ ਜਮਾ।
ਕੋਈ ਹਾਊਸ ਵਾਈਫ ਆ ਜਾਂ ਜਿਹੜੇ ਬੰਦੇ ਮੁੰਡੇ ਕੁੜੀਆਂ ਛੋਟੀ ਉਮਰ ਦੇ ਵਿੱਚ ਘਰੇ ਬਹਿ ਕੇ ਪੈਸੇ ਕਮਾਉਣਾ ਚਾਹੁੰਦਾ ਤਾਂ ਇਹਨਾਂ ਨਾਲ ਫੋਨ 'ਤੇ ਕੰਟੈਕਟ ਕਰ ਸਕਦਾ। ਤੇ ਸਾਰੇ ਜਿਹੜੀ ਇਹਨਾਂ ਦਾ ਫੋਨ ਨੰਬਰ ਆਪਾਂ ਨੀਚੇ ਲਿਖਾਂਗੇ। ਤੇ ਟਰੇਡਰ ਟੂ ਇਨਵੈਸਟਰ ਦੇ ਨਾਂ 'ਤੇ ਜਿਹੜਾ ਇਹਨਾਂ ਦਾ ਆਫਿਸ ਆ ਬਾਈ ਉਹਨਾਂ ਦਾ, ਤਾਂ ਇੱਥੇ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।